ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।
ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਅੱਜ ਮਹਾਨ ਸ਼ਹੀਦਾਂ ਦਾ ਉਹ ਦਿਹਾੜਾ ਆ ਜਿੱਥੋਂ ਖਾਲਸਾ ਪੰਥ ਦੀ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਨੀਂਹ ਪੱਥਰ ਰੱਖਿਆ ਸੀ ਤੇ ਸਤਿਗੁਰੂ ਜੀ ਨੇ ਆਪਣਾ ਸਾਰਾ ਪਰਿਵਾਰ ਸਰਬੰਸ ਜਿਹੜਾ ਆ ਇਸ ਪੰਥ ਤੋਂ ਵਾਰਿਆ। ਅੱਜ ਨਾਮ ਜਪਣ ਦਾ ਸਮਾਂ ਆ, ਬੋਲੀ ਦਾ ਰੋਜ਼ ਹੀ ਬਹੁਤ ਹੈ। ਅੱਜ ਦਾ ਕੇਵਲ ਦਾ ਕੇਵਲ ਅਰਦਾਸ ਤੇ ਸਿਮਰਨ ਹੀ ਸੰਗਤਾਂ ਵੱਧ ਵੱਧ ਕਰਨ ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਕੋਲੋਂ ਸਾਨੂੰ ਕੋਈ ਬਲ ਉਦਮ ਮਿਲ ਸਕੇ, ਗੁਰਸਿੱਖੀ ਦੀ ਦਾਤ ਮਿਲ ਸਕੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਖਤੇ ਜਿਗਰ ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ, ਅਮਰ ਸ਼ਹੀਦ ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਨੀਕ ਜਗਤ ਮਾਤਾ ਅਮਰ ਸ਼ਹੀਦ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਪਾਵਨ ਮੁਕੱਦਸ ਸ਼ਹਾਦਤ ਅਸਥਾਨ ਸ਼੍ਰੀ fatehgarh sahib ਦੀ ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਲਾਸਾਨੀ ਲਹੂ ਭਿੱਜਾ ਇਤਿਹਾਸ ਔਰ ਇਸ ਧਰਤੀ ਦੇ ਤਿੰਨ ਮੁਕਾਮ ਜਿੱਥੋਂ ਇਹ ਧਰਮ ਦੀ ਇਮਾਰਤ ਠੰਡਾ ਬੁਰਜ, ਪਾਵਨ ਉਹ ਦੀਵਾਰ ਜਿੱਥੇ ਸਾਹਿਬਜ਼ਾਦਿਆਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਔਰ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਹਜੇ ਤੇ ਉਮਰੇ ਬਹੁਤ ਛੋਟੀ ਹੈ, ਤਕਰੀਬਨ ਤਿੰਨ ਸਦੀਆਂ ਜੇ ਦੇਖਿਆ ਜਾਈਏ ਤਾਂ ਇਸ ਖਾਲਸਾ ਧਰਮ ਦੀ ਉਮਰ ਹੈ। ਹਜੇ ਤਾਂ ਇਹਨੇ ਜਵਾਨੀ ਵੱਲ ਇੱਕ ਤਰ੍ਹਾਂ ਦਾ ਜਾਣਾ। ਸੋ ਗੁਰੂ ਸਾਹਿਬ ਜੀ ਦੇ ਮੈਂ ਭਾਵੇਂ ਗੱਲ ਲੰਬੀ ਹੋ ਗਈ, ਪਰ ਇੱਕ ਗੱਲ ਬੜੀ ਬੜੀ ਅਜੀਬ ਹੈ ਜਦੋਂ ਇਤਿਹਾਸ ਦੇਖਦੇ ਹਾਂ ਅਸੀਂ, ਇਸ ਪੜ੍ਹਦੇ ਵੀ ਹਾਂ, ਸੁਣਦੇ ਹਾਂ ਕਿ ਦਸਮ ਪਾਤਸ਼ਾਹ ਨੇ ਆਪਣੇ ਪੁੱਤਰਾਂ ਦਾ ਮੋਹ ਨਹੀਂ ਕੀਤਾ, ਮਾਤਾ ਜੀ ਨੇ ਪੋਤਰਿਆਂ ਦਾ ਮੋਹ ਨਹੀਂ ਕੀਤਾ, ਪਰ ਇਹ ਵੀ ਸੱਚਾਈ ਆ ਕਿ ਗੁਰੂ ਸਾਹਿਬ ਦੇ ਪੁੱਤਰਾਂ ਨੇ ਵੀ ਆਪਣੇ ਪਿਤਾ ਦਾ ਮੋਹ ਨਹੀਂ ਕੀਤਾ। ਗੜੀ ਚਮਕੌਰ ਦੇ ਵਿੱਚ ਦਸਮ ਪਾਤਸ਼ਾਹ ਨੇ ਨਹੀਂ ਕਿਹਾ ਕਿ ਤੁਸੀਂ ਜਾਓ, ਉੱਥੇ ਮੰਗਿਆ ਬਾਬਾ ਅਜੀਤ ਸਿੰਘ ਨੇ ਕਿ ਅਸੀਂ ਜਾਣਾ ਚਾਹੁੰਦੇ ਹਾਂ। ਇੱਥੇ ਪਿਤਾ ਨੇ ਪੁੱਤਰ ਦਾ ਮੋਹ ਵਿਸਾਰਿਆ ਤੇ ਪੁੱਤਰ ਨੇ ਪਿਤਾ ਦਾ ਮੋਹ ਵਿਸਾਰਿਆ। ਤੇ ਠੰਡੇ ਬੁਰਜ ਵਿੱਚ ਜਿਵੇਂ ਕਹਿੰਦੇ ਆ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਦਾਦੀ ਅਤੇ ਪੋਤੇ ਦਾ ਰਿਸ਼ਤਾ ਜਿਹੜਾ ਹੈ ਉਹ ਬਹੁਤ ਗਹਿਰਾ ਹੋ ਜਾਂਦਾ। ਪਰ ਠੰਡੇ ਬੁਰਜ ਦੇ ਵਿੱਚ ਦਾਦੀ ਨੇ ਪੋਤਰਿਆਂ ਦਾ ਪਿਆ ਮੋਹ ਵਿਸਾਰਿਆ ਤੇ ਪੋਤਰਿਆਂ ਨੇ ਦਾਦੀ ਦਾ ਮੋਹ ਵਿਸਾਰਿਆ। ਕਿਉਂ? ਗੱਲ ਧਰਮ ਦੀ ਸੀ। ਬੋਲ ਸੋ ਧਰਮ ਈੜਿਆ ਮੋਹਨ ਕਾ ਧਾਰੀ ਨਾਮ, ਤੋਂ ਧਰਮ ਦੀ ਹੋਂਦ ਜੇ ਬਚਦੀ ਆ। ਸੋ ਇਸ ਧਰਤੀ ਦੇ ਉੱਤੇ ਮਲੇਰਕੋਟਲੀਆ ਨਵਾਬ ਨੇ ਜਿਨ੍ਹਾਂ ਨੇ ਆਪਣਾ ਅਖਲਾਕ ਦਿਖਾਇਆ। ਲਗਭਗ ਇੱਕ ਹਫ਼ਤਾ ਪਹਿਲਾਂ ਉਹਦੇ ਭਰਾ ਜਾਂ ਪਿਤਾ ਨੂੰ ਦਸਮ ਪਾਤਸ਼ਾਹ ਨੇ ਆਪਣੇ ਹੱਥੀਂ ਮਾਰਿਆ ਸੀ, ਤਾਂ ਉਹਨੇ ਵੀ ਇਹ ਗੱਲ ਕਹੀ ਸੀ, ਜਦੋਂ ਉਹਨੂੰ ਕਿਹਾ ਸੀ ਤੂੰ ਬਦਲਾ ਲੈ ਸਕਦਾ, ਉਹ ਕਹਿੰਦਾ ਨਹੀਂ, ਇਹ ਮਾਸੂਮਾਂ ਤੋਂ ਨਹੀਂ, ਬਦਲਾ ਲੈਣਾ ਹੋਗਾ ਤਾਂ ਲੈਂਗੇ ਬਾਪ ਸੇ। ਤੋ ਅੱਜ ਉਸ ਕਿਰਦਾਰ ਦਾ ਵੀ, ਤੇ ਫਿਰ ਭਾਈ ਟੋਡਰਮਲ, ਜਿਨ੍ਹਾਂ ਬਾਰੇ ਅਸੀਂ ਇਹ ਕਹਿ ਸਕਦੇ ਹਾਂ ਕਿ ਦਸਮ ਪਾਤਸ਼ਾਹ ਦੇ ਸਾਹਿਬਜ਼ਾਦੇ ਧਰਮ ਤੋਂ ਕੁਰਬਾਨ ਹੋਏ, ਕੌਮ ਤੋਂ ਕੁਰਬਾਨ ਹੋਏ, ਪਰ ਟੋਡਰਮਲ ਉਹ ਸਾਹਿਬਜ਼ਾਦਿਆਂ ਤੋਂ ਕੁਰਬਾਨ ਹੋਇਆ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅੱਖੋਂ ਪਰੋਖੋਂ ਨਹੀਂ ਕਰ ਸਕਦੇ। ਭਾਈ ਮੋਤੀ ਰਾਮ ਮਹਿਰਾ ਜੀ, ਜਿਹੜੇ ਜਿਨ੍ਹਾਂ ਨੇ, ਕਿਉਂਕਿ ਇਹ ਉਹ ਨਾਇਕ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਲਈਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤੋ ਇਹ ਇਹ ਘੁੱਗ ਬਸਤੀ ਸਰਹੰਦ ਤੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੋਂ ਦਾ ਜਿਹੜਾ ਨਕਸ਼ਾ ਬਦਲਿਆ, ਤੋ ਇਹ ਸਾਹਿਬਜ਼ਾਦਿਆਂ ਦਾ ਬੈਰ ਲਿਆ ਤੇ ਠੰਡੇ ਬੁਰਜ ਦੇ ਕੋਲ ਖੜ੍ਹ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਐਡਾ ਵੱਡਾ ਜਰਨੈਲ ਜਿਹੜਾ ਉਹ ਵੀ ਆਪਣੇ ਆਪ ਨੂੰ ਸੰਭਾਲ ਨਹੀਂ ਸੀ ਪਾਇਆ, ਕਿਉਂਕਿ ਗੱਲ ਕਰਨੀ ਸੌਖੀ ਆ, ਪਰ ਥੋੜ੍ਹਾ ਜਿਹਾ ਵੀ ਆਪਾਂ, ਕਿਉਂਕਿ ਆਪਾਂ ਸਾਰੇ ਬੱਚਿਆਂ ਵਾਲੇ ਹਾਂ ਅਤੇ ਬੱਚਿਆਂ ਦਾ ਦਰਦ ਕੀ ਹੁੰਦਾ, ਬੱਚੇ ਦੇ ਥੋੜ੍ਹੀ ਜਿਹੀ ਝਰੀਟ ਵੀ ਲੱਗ ਜਾਵੇ। ਇਹ ਠੀਕ ਹੈ ਕਿ ਗੁਰੂ ਸਾਹਿਬ ਅਤੇ ਅਕਾਲ ਪੁਰਖ ਦਾ ਸਰੂਪ ਨੇ, ਉਹਨਾਂ ਦੇ ਸਾਹਿਬਜ਼ਾਦੇ ਇਲਾਹੀ ਸਾਹਿਬਜ਼ਾਦੇ ਨੇ, ਪਰ ਅਸੀਂ ਤਾਂ ਸੰਸਾਰੀ ਹਾਂ ਨਾ, ਸਾਡੀ ਤਾਂ ਉਹ ਅਵਸਥਾ ਨਹੀਂ, ਅਸੀਂ ਤਾਂ ਸੰਸਾਰੀ ਅੱਖ ਨਾਲ ਹੀ ਵੇਖਦੇ ਹਾਂ। ਸੋ ਇਸ ਲਈ ਗੁਰੂ ਕਿਰਪਾ ਕਰੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਤੋਂ ਬਹੁਤ ਜਿਹੜਾ ਠੀਕ ਤਰੀਕੇ ਨਾਲ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਨੇ ਅਤੇ ਸ਼੍ਰੋਮਣੀ ਕਮੇਟੀ ਨੇ ਪ੍ਰਬੰਧ ਕੀਤੇ ਨੇ। ਸੋ ਮੈਨੂੰ ਲੱਗਦਾ ਕਿ ਇਹ ਉਹ ਜੋੜ ਮੇਲੇ ਨੇ ਜਿੱਥੇ ਸਾਨੂੰ ਆਪਸੀ ਧੜੇਬੰਦੀਆਂ ਜਾਂ ਜਿਹੜੇ ਵਿਚਾਰਾਂ ਦੇ ਵਖਰੇਵੇਂ ਨੇ ਉਹ ਵੀ ਸਾਨੂੰ ਪਰੇ ਰੱਖ ਦੇਣੇ ਚਾਹੀਦੇ ਨੇ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਪਾਈਆਂ। ਬਾਕੀ ਸਾਡੇ ਕੋਲ ਸਾਰਾ ਸਮਾਂ ਮੈਦਾਨ ਹੀ ਹੁੰਦਾ ਅਤੇ ਉਸ ਮੈਦਾਨ ਦੇ ਵਿੱਚ ਜਾ ਕੇ ਲੜਦੇ ਵੀ ਹਾਂ, ਲੜਦੇ ਵੀ ਰਹਾਂਗੇ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਸੋ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।